ਬੀਤੇ ਦਿਨੀ ਨਗਰ ਕੌਂਸਲ ਦੇ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਦੇ ਉੱਪਰ ਸ਼ੰਭੂ ਬਾਰਡਰ ਤੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰਨ ਦੇ ਇਲਜ਼ਾਮਾਂ ਦੇ ਤਹਿਤ ਪੰਕਜ ਪੱਪੂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਕਈ ਕੌਂਸਲਰਾਂ ਦੇ ਵੱਲੋਂ ਬੇਭਰੋਸਗੀ ਮਤਾ ਵੀ ਪਾਇਆ ਗਿਆ ਸੀ ਅਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਕੋਲੋਂ ਪੰਕਜ ਪੱਪੂ ਦੀ ਪਤਨੀ ਤੋਂ ਅਸਤੀਫੇ ਦੀ ਮੰਗ ਕੀਤੀ ਗਈ। ਪਰ ਦੂਜੇ ਪਾਸੇ ਵਿਧਾਇਕ ਨੇ ਕਿਹਾ ਹੈ ਕਿ ਅੱਜ ਬਾਰਾਂ ਕੌਂਸਲਰਾਂ ਦੇ ਵੱਲੋਂ ਵਿਧਾਇਕ ਦੇਵਮਾਨ ਨੂੰ ਅਸਤੀਫਾ ਦਿੱਤਾ ਗਿਆ, ਜਿਸ ਦੇ ਵਿੱਚ ਨੌਂ ਆਪ ਪਾਰਟੀ ਦੇ ਕੌਂਸਲਰ, ਦੋ ਅਕਾਲੀ ਦਲ ਅਤੇ ਇੱਕ ਕਾਂਗਰਸ ਪਾਰਟੀ ਦਾ ਕੌਂਸਲਰ ਵੀ ਸ਼ਾਮਿਲ ਹੈ। ਉੱਥੇ ਹੀ ਇਸ ਮੌਕੇ ਤੇ ਮੌਜੂਦਾ ਕੌਂਸਲਰ ਗੁਰਸੇਵਕ ਸਿੰਘ ਗੋਲੂ, ਕੌਂਸਲਰ ਗੁਰਬਖਸ਼ੀਸ਼ ਸਿੰਘ, ਕੌਂਸਲਰ ਰੋਜ਼ੀ ਨਾਗਪਾਲ ਦੇ ਪਤੀ ਦੀਪਕ ਨਾਗਪਾਲ ਅਤੇ ਕੌਂਸਲਰ ਹਰਪ੍ਰੀਤ ਸਿੰਘ ਪ੍ਰੀਤ ਨੇ ਕਿਹਾ ਹੈ ਕਿ ਨਗਰ ਕੌਂਸਲ ਦੇ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਉੱਪਰ ਸ਼ੰਭੂ ਵਿਖੇ ਕਿਸਾਨਾਂ ਦੀਆਂ ਜੋ ਟਰਾਲੀਆਂ ਚੋਰੀ ਦੇ ਇਲਜ਼ਾਮ ਲੱਗੇ ਸਨ, ਉਸ ਦੇ ਖਿਲਾਫ ਨਾਭਾ ਕੋਤਵਾਲੀ ਵਿਖੇ ਮਾਮਲਾ ਦਰਜ ਹੈ। ਅਸੀਂ ਵਿਧਾਇਕ ਦੇਵਮਾਨ ਤੋਂ ਮੰਗ ਕੀਤੀ ਸੀ ਕਿ ਸੁਜਾਤਾ ਚਾਵਲਾ ਦਾ ਅਸਤੀਫਾ ਜੋ ਬੀਤੇ ਸਮੇਂ ਦੇ ਦੌਰਾਨ ਲਿਆ ਗਿਆ ਸੀ, ਉਹ ਜਨਤਕ ਕੀਤਾ ਜਾਵੇ। ਜੇਕਰ ਇਹ ਜਨਤਕ ਨਹੀਂ ਕੀਤਾ ਗਿਆ ਤਾਂ ਅਸੀਂ ਆਪਣਾ ਅਸਤੀਫਾ ਦੇ ਰਹੇ ਹਾਂ। ਉੱਥੇ ਦੂਜੇ ਪਾਸੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਕਿਹਾ ਹੈ ਕਿ ਜੋ ਕੌਂਸਲਰ ਦੇ ਵੱਲੋਂ ਅਸਤੀਫੇ ਦਿੱਤੇ ਗਏ ਨੇ, ਇਹ ਸਰਕਾਰ ਨੇ ਵੇਖਣਾ ਹੈ ਕਿ ਉਹ ਪ੍ਰਵਾਨ ਕਰਦੀ ਹੈ ਜਾਂ ਫਿਰ ਨਹੀਂ।
ਕੋ ਬੜੇ ਦੋ ਦਿਨਾਂ ਅ, ਦੋ ਮਹੀਨੇ ਤਕਰੀਬਨ ਹੋ ਗਏ ਨੇ, ਡੇਢ ਮਹੀਨਾ, ਇੱਕ ਟਰੈਲੀ ਚੋਰ ਬੰਦਾ ਹੋਵੇ ਹਨਾ, ਪਾਰਟੀ ਦੀ ਉਹਨੇ ਬਦਨਾਮ ਕਰਤੀ। ਚਲੋ ਸਾਨੂੰ ਤਾਂ ਵਧੀਆ, ਸਾਡੀ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਐਮਸੀ ਆ। ਉਹਨੇ ਟਰੈਲੀ ਚੋਰੀ ਕਰੀਆਂ, ਬਰਾਮਦੀਆਂ ਹੋ ਗਈਆਂ, ਸਾਰਾ ਕੁਝ ਹੋ ਗਿਆ, ਛੁੱਟੀ ਤੇ ਭੇਜਤਾ, ਜਦ ਕਿ ਉਹਨੂੰ ਤਾਂ ਕੱਢਣਾ ਪਾਰਟੀ ਤੋਂ ਚਾਹੀਦਾ ਸੀ ਵੀ ਪਾਰਟੀ ਤੋਂ ਕੱਢਿਆ ਜਾਵੇ। ਪਰ ਉਹ ਐਮਐਲਏ ਸਾਹਿਬ ਨੇ ਕਿਹਾ ਸੀਗਾ ਵੀ ਮੇਰੇ ਕੋਲ ਆ ਉਹਦਾ ਅਸਤੀਫਾ, ਪਰ ਉਹ ਜਨਤਕ ਨਹੀਂ ਹੋਇਆ ਅੱਜ ਤੱਕ। ਠੀਕ ਆ, ਉਹ ਸ਼ਰੇਆਮ ਉਹ ਗਰੁੱਪਾਂ ਦੇ ਵਿੱਚ ਜਾਲੀ ਨੰਬਰ ਲੈ ਕੇ ਗੱਲਾਂ ਕਰਦਾ, ਮਿੰਨਤਾਂ ਕਰਦਾ ਫਿਰਦਾ ਐਡ ਹੋਣ ਨੂੰ। ਸੋ ਉਹਦੇ ਸਿਲਸਿਲੇ ਦੇ ਵਿੱਚ ਅੱਜ ਅਸੀਂ ਬਾਰਾਂ ਐਮਸੀਆਂ ਨੇ ਅਸਤੀਫਾ ਦੇਤਾ ਆਪਦੇ ਆਪਦੇ ਅਹੁਦੇ ਤੋਂ ਕਿ ਉਹ ਬੰਦੇ ਨਾਲ ਅਸੀਂ ਕੰਮ ਨਹੀਂ ਕਰ ਸਕਦੇ, ਉਹਦੇ ਨਾਲ ਰਹਿ ਨਹੀਂ ਸਕਦੇ। ਉਹਨੇ ਨਾਭੇ ਦਾ ਨਾਮ ਬਦਨਾਮ ਕੀਤਾ, ਐਮਸੀ ਭਾਈਚਾਰੇ ਦਾ ਨਾਮ ਬਦਨਾਮ ਕੀਤਾ ਉਹਨੇ।
ਤੇ ਹੁਣ ਕੀ ਭਰੋਸਾ ਦਿੱਤਾ ਐਮਐਲਏ ਸਾਹਿਬ ਨੇ?
ਦੇਖੋ, ਐਮਐਲਏ ਸਾਹਿਬ ਅ, ਹਜੇ ਤਾਂ ਕੋਈ ਉਹ ਨਹੀਂ ਕਿਹਾ, ਕਹਿੰਦੇ ਜੀ ਦੇਖਦੇ ਆ। ਉਹਨਾਂ ਨੂੰ ਫੜਾਤਾ ਅਸੀਂ। ਉਹ ਕਹਿੰਦੇ ਸੀ ਵੀ ਉਹਨਾਂ ਦਾ ਅਸਤੀਫਾ ਆਇਆ ਹੋਇਆ ਪੱਪੂ ਪੰਕਜ ਦਾ, ਪਰ ਅਸੀਂ ਕਿਹਾ ਵੀ ਉਹ ਜਨਤਕ ਕਰ ਦਿਓ, ਪ੍ਰੈਸ ਬੈਠੀ ਆ ਸਾਰੀ, ਉਹਦੇ ਵਿੱਚ ਜਨਤਕ ਕਰ ਦਿਓ ਜੇ ਆਇਆ ਹੋਇਆ ਜੀ ਆਪਾਂ ਨੂੰ, ਇਸ ਵਿੱਚ ਕੀ ਆ। ਪਰ ਉਹ ਟਰੈਲੀ ਚੋਰ ਦੇ ਨਾਲ ਅਸੀਂ ਕੰਮ ਨਹੀਂ ਕਰ ਸਕਦੇ ਜੀ। ਸਾਰੇ ਤੁਹਾਨੂੰ ਭਾਈਚਾਰੇ ਨੂੰ ਵੀ ਪਤਾ ਵੀ ਸਭ ਕੁਝ ਕਿਵੇਂ ਆਪਣੇ ਨਾਭੇ ਦਾ ਨਾਂ ਉਹਨੇ ਬਦਨਾਮ ਕਰਤਾ ਸਾਰੇ ਵਰਲਡ ਦੇ ਵਿੱਚ, ਸਾਰੇ ਟਰੈਲੀ ਚੋਰ ਦੇ ਨਾਂ ਹੁਣ ਜਾਣਨ ਲੱਗ ਗਏ ਨੇ ਉਹਨੂੰ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਲਾਹਿਆ ਜਾਵੇ ਜਾਂ ਕੀ ਕੁਝ ਕਰਿਆ ਜਾਵੇ, ਉਹਦੇ ਖਿਲਾਫ ਕਾਰਵਾਈ ਹੋਵੇ।
ਕਿੰਨੇ ਐਮਸੀ ਨੇ ਟੋਟਲ ਤੇ ਕਿੰਨਿਆਂ ਨੇ ਅਸਤੀਫਾ?
ਦੇਖੋ, ਬਾਰਾਂ ਆ ਗਏ ਨੇ, ਨੌਂ ਆਮ ਆਦਮੀ ਨੇ, ਬਾਕੀ ਅਸੀਂ ਦੋ ਸ਼੍ਰੋਮਣੀ ਅਕਾਲੀ ਦਲ ਦੇ, ਇੱਕ ਕਾਂਗਰਸ ਦਾ, ਤੇ ਬਾਕੀ ਜਿਹੜੀ ਕਾਂਗਰਸ ਭਾ- ਕਾਂਗਰਸ ਦੇ ਸਾਡੇ ਭਰਾ ਨੇ ਗਏ ਐਮਸੀ, ਉਹ ਵੀ ਨਾਲੇ ਨੇ। ਉਹ ਦੇਖੋ ਇਹਨਾਂ ਨਾਲ ਤਾਂ ਚੱਲਣਗੇ ਨਹੀਂ ਹੁਣ ਟਰੈਲੀ ਚੋਰ ਨਾਲ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਨਿੱਕੂ ਜੀ ਨੂੰ ਬੇਨਤੀ ਕਰਦੇ ਹਾਂ, ਬੀਜੇਪੀ ਨੂੰ ਬੇਨਤੀ ਕਰਦੇ ਹਾਂ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਇੱਥੇ ਇਕਜੁੱਟ ਹੋਈਏ, ਇਸ ਟਰੈਲੀ ਚੋਰ ਨੂੰ ਇੱਥੋਂ ਭਜਾਓ।
ਪੰਦਰਾਂ ਨੌ ਦੋ ਹਜ਼ਾਰ ਪੱਚੀ ਨੂੰ ਸੀ ਜਿਹੜਾ ਸਰਦਾਰ ਗੁਰਦੇਵ ਸਿੰਘ ਦੇਵ ਮਾਨ ਜੀ ਨੇ ਕਮਿਟਮੈਂਟ ਕੀਤੀ ਸੀ, ਕਿਉਂਕਿ ਉਹ ਇਸ ਸ਼ਹਿਰ ਦੇ ਚੁਣੇ ਹੋਏ ਨੁਮਾਇੰਦੇ ਨੇ, ਦੋ ਲੱਖ ਵੋਟਰ ਦੀ ਨੁਮਾਇੰਦਗੀ ਕਰਦੇ ਨੇ। ਅਸੀਂ ਉਹਨਾਂ ਤੇ ਵਿਸ਼ਵਾਸ ਕਰਕੇ ਆਪਣਾ ਨੋ ਕੌਨਫੀਡੈਂਸ ਮੋਸ਼ਨ ਤੀ ਜਿਹੜਾ ਵਾਪਸ ਲਿਆ ਸੀ। ਉਹਨਾਂ ਦੇ ਕਹਿਣ ਤੇ ਉਹਨਾਂ ਨੇ ਕਿਹਾ ਸੀ ਵੀ ਮੇਰੇ ਕੋਲ ਅਸਤੀਫਾ ਆ ਚੁੱਕਿਆ, ਮੈਂ ਪੰਜ ਚਾਰ ਦਿਨ ਦੇ ਵਿੱਚ ਮਨਜ਼ੂਰ ਕਰਾ ਲੂੰ। ਮਗਰ ਪਿਛਲੇ ਦੋ ਮਹੀਨੇ ਤੋਂ ਅਸੀਂ ਵਾਰ-ਵਾਰ ਬੇਨਤੀਆਂ ਕਰਦੇ ਰਹੇ ਵੀ ਸਰ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਾਇਆ ਜਾਵੇ, ਪਰੰਤੂ ਉਸ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ। ਅਸੀਂ ਉਸ ਦਿਨ ਜਨਤਾ ਦੇ ਸਾਹਮਣੇ ਇੱਕ ਵਾਅਦਾ ਕੀਤਾ ਸੀ ਨਾਭਾ ਸ਼ਹਿਰ ਵਾਸੀਆਂ ਦੇ ਲਈ, ਜਿਨ੍ਹਾਂ ਵਾਰਡਾਂ ਦੇ ਵਿੱਚ ਸਾਨੂੰ ਵੋਟਾਂ ਪਾਈਆਂ ਨੇ, ਵੀ ਜੇ ਅਗਰ ਉਹਦਾ ਅਸਤੀਫਾ ਨਹੀਂ ਲਿਆ ਜਾਂਦਾ ਤਾਂ ਅਸੀਂ ਸਮੂਹਿਕ ਤੌਰ ਤੇ ਐਮ ਐਲ ਏ ਸਾਹਿਬ ਤੁਹਾਨੂੰ ਅਸੀਂ ਸਾਡੇ ਅਸਤੀਫੇ ਦੇ ਦਾਂਗੇ। ਜੋ ਅਸੀਂ ਅੱਜ ਕਿਹਾ ਸੀ ਉਸ ਦਿਨ, ਉਹ ਅਸੀਂ ਪੂਰਾ ਕੀਤਾ। ਹੁਣ ਜੋ ਵੀ ਅਗਲੀ ਕਾਰਵਾਈ ਹੋਊਗੀ, ਉਹਨੂੰ ਅਸੀਂ ਫੇਸ ਕਰਾਂਗੇ। ਐਮ ਐਲ ਏ ਸਾਹਿਬ ਨੇ ਕਿਹਾ ਜੀ, ਪਹਿਲਾਂ ਤਾਂ ਕਿਹਾ ਸਾਨੂੰ ਵੀ ਕੋਈ ਨਹੀਂ, ਮੈਂ ਉਹਦਾ ਅਸਤੀਫਾ ਲੈ ਲੈਣਾ, ਆ ਮੇਰੇ ਕੋਲ ਅਸਤੀਫਾ ਉਹਦਾ ਆ ਚੁੱਕਿਆ, ਮੈਂ ਇੱਕ ਦੋ ਦਿਨ ਦੇ ਵਿੱਚ ਮਨਜ਼ੂਰ ਕਰਾ ਦਿੰਦਾ। ਉਸ ਤੋਂ ਬਾਅਦ ਅਸੀਂ ਆਪ ਸਾਡੇ ਸਮੂਹਿਕ ਤੌਰ ਤੇ ਅਸਤੀਫੇ ਦੇ ਤੇ ਐਮ ਐਲ ਏ ਸਾਹਿਬ ਨੂੰ। ਜੇ ਉਹਨਾਂ ਨੇ ਸਾਡੇ ਬਾਰਾਂ ਬੰਦਿਆਂ ਦੇ ਅਸਤੀਫੇ ਮਨਜ਼ੂਰ ਕਰਾ ਦੇਣ, ਨਹੀਂ ਉਹ ਇੱਕ ਬੰਦੇ ਨੂੰ ਜੇ ਚੂਜ਼ ਕਰਦੇ ਨੇ ਤਾਂ ਉਹਦਾ ਅਸਤੀਫਾ ਜਾਂ ਉਹਦਾ ਕਰਾ ਦੇਣ ਜਾਂ ਸਾਡਾ ਕਰਾ ਦੇਣ।
ਇਹ ਫਿਰ ਆਉਣ ਵਾਲੇ ਟਾਈਮ 'ਚ ਕੰਮਕਾਰ ਵੀ ਠੱਪ ਹੋ ਜਾਣਗੇ।
ਬਿਲਕੁਲ ਜੀ, ਇਹ ਕਮੇਟੀ ਅੱਜ ਤਕਰੀਬਨ ਲਗਭਗ ਭੰਗ ਹੀ ਸਮਝੀ ਜਾਊਗੀ। ਸ਼ਾਇਦ ਅਸੀਂ ਮੰਗ ਕਰਾਂਗੇ ਵੀ ਇੱਥੇ ਐਡਮਿਨਿਸਟ੍ਰੇਸ਼ਨ ਲਾਇਆ ਜਾਵੇ।
ਦੇਖੋ ਜੀ, ਮੇਰੇ ਮੈਡਮ ਰੋਜੀ ਨਾਗਪਾਲ ਕੌਂਸਲਰ ਨੇ ਵਾਰਡ ਨੰਬਰ ਤੇਈ ਦੇ, ਤੇ ਅਸੀਂ ਬੇਨਤੀ ਕੀਤੀ ਸੀ ਐਮਐਲਏ ਸਾਹਿਬ ਨੂੰ ਵੀ ਸਰ ਜਨਤਕ ਕੀਤਾ ਜਾਵੇ ਅਸਤੀਫੇ ਦਾ, ਜਨਤਕ ਹੋਇਆ ਨਹੀਂ। ਅਸੀਂ ਐਮਸੀ ਪਰ ਤੋਂ ਅਸਤੀਫਾ ਦਿੱਤਾ, ਨਾ ਕਿ ਪਾਰਟੀ ਤੋਂ। ਅਸੀਂ ਸੀਐਮ ਸਾਹਿਬ ਨੂੰ ਵੀ ਮਿਲਾਂਗੇ ਹੁਣ ਇਸ ਵਿਸ਼ੇ ਤੇ।
ਅਸੀਂ ਡਿਮਾਂਡ ਕਰਦੇ ਸੀਗੇ ਵੀ ਜਿਹੜਾ ਪੱਪੂ ਹੈ ਤੇ ਸੁਜਾਤਾ ਚਾਵਲਾ ਦਾ ਅਸਤੀਫਾ ਲਿਆ ਜਾਵੇ, ਉਹ ਹੁਣ ਨਹੀਂ, ਹੁਣ ਤੱਕ ਸਾਨੂੰ ਜਨਤਕ ਕੀਤਾ ਨਹੀਂ। ਅਸੀਂ ਇਸ ਕਰਕੇ ਅਸੀਂ ਆਪਣਾ ਅਸਤੀਫਾ ਦੇ ਦਿੱਤਾ, ਪਾਰਟੀ ਦੇ ਨਾਲ ਆ ਅਸੀਂ।
ਤਾਂ ਤੁਸੀਂ ਜਿਹੜੇ ਅਸਤੀਫੇ ਦੀ ਗੱਲ ਹੋਈ ਸੀ, ਉਹਦੀ ਮੰਗ ਕਰੀ ਸੀ, ਤਾਂ ਕੀ ਕਹਿੰਦੇ ਵਿਧਾਇਕ ਸਾਹਿਬ?
ਵਿਧਾਇਕ ਸਾਹਿਬ ਕਹਿੰਦੇ ਨੇ ਵੀ ਮੇਰੇ ਲਵੇ ਆ ਜੀ, ਜਨਤਕ ਕੀਤਾ ਨਹੀਂ ਅਜੇ ਤੱਕ। ਹੁਣ ਅਸੀਂ ਆਪਣਾ ਅਸਤੀਫਾ, ਬਾਰਾਂ ਐਮਸੀ ਨੇ ਆਪਣਾ ਅਸਤੀਫੇ ਦੇ ਦਿੱਤੇ ਐਮਐਲਏ ਸਾਹਿਬ ਨੂੰ। ਹਾਂਜੀ।
ਆਪ ਪਾਰਟੀ ਦੇ ਕਿੰਨੇ ਨੇ ਜੀ ਤੁਹਾਡੇ? ਬਾਕੀ ਹੋਰ
ਆਮ ਆਦਮੀ ਪਾਰਟੀ ਦੇ ਇਹਦੇ ਚ ਬਾਰਾਂ ਚ ਨੌ ਆ ਜੀ।
ਨੌ, ਬਾਕੀ ਅਕਾਲੀ ਦਲ, ਕਾਂਗਰਸ?
ਹਾਂਜੀ। ਇੱਕ ਅਕਾਲੀ ਦਲ ਦਾ, ਇੱਕ ਕਾਂਗਰਸ ਦਾ।
ਅੱਛਾ, ਤੇ ਹੁਣ ਕੀ ਭਰੋਸਾ ਦਿੱਤਾ ਐਮਐਲਏ ਸਾਹਿਬ ਨੇ?
ਹਾਂਜੀ। ਐਮਐਲਏ ਸਾਹਿਬ ਕਹਿੰਦੇ ਵੀ ਮੇਰੇ ਲਵੇ ਆ ਗਿਆ ਅਸਤੀਫਾ, ਜਨਤਾ ਕਰ ਦੇਣਗੇ।
ਦੇਖੋ, ਪਿਛਲੇ ਦਿਨੀ ਤਕਰੀਬਨ ਦੋ ਢਾਈ ਮਹੀਨੇ ਪਹਿਲਾਂ ਇੱਕ ਘਟਨਾ ਹੋਈ ਸੀਗੀ ਤੇ ਸਾਡੇ ਜਿਹੜੇ ਸੁਜਾਤਾ ਚਾਵਲਾ ਉਹਨਾਂ ਦੇ ਪਤੀ ਪੰਕਜ ਪੱਪੂ ਦੇ ਉੱਪਰ ਐਲੀਗੇਸ਼ਨ ਲੱਗਿਆ ਸੀਗਾ ਕਿ ਇਹਨਾਂ ਨੇ ਟਰਾਲੀ ਚੋਰੀ ਦੇ ਵਿੱਚ ਇਹਨਾਂ ਦਾ ਹੱਥ ਹੈ ਜਾਂ ਕੁਝ ਟਾਇਰ ਮਿਲੇ ਸੀਗੇ, ਤੇ ਉਹਦੇ ਖਿਲਾਫ ਕਿਸਾਨ ਭਰਾਵਾਂ ਨੇ ਧਰਨਾ ਵੀ ਲਾਇਆ ਸੀਗਾ। ਔਰ ਉਹਨਾਂ ਦੇ ਉੱਪਰ ਮੈਂ ਆਪ ਕਹਿ ਕੇ ਪੱਪੂ ਪੰਕਜ ਹੋਰਾਂ ਤੇ ਜਿਹੜੇ ਨੇ ਮਨੀਸ਼ ਕੁਮਾਰ ਉਹਨਾਂ ਦਾ ਨਾਂ ਜੀ, ਉਹਨਾਂ ਤੇ ਪਰਚਾ ਜਿਹੜਾ ਕਰਵਾਇਆ ਸੀਗਾ। ਚਲੋ, ਉਸ ਤੋਂ ਬਾਅਦ ਕੋਰਟ ਦੇ ਵਿੱਚ ਉਹਨਾਂ ਨੇ ਪੇਸ਼ੀ ਲਾਈ, ਕੋਰਟ ਨੇ ਉਹਨਾਂ ਨੂੰ ਪੇਸ਼ੀ ਦੇ ਦਿੱਤੀ। ਉਹ ਕਾਨੂੰਨ ਦਾ ਕੰਮ ਹੈ ਜੀ, ਤੇ ਜੇ ਉਹਨਾਂ ਨੇ ਕੁਝ ਕੀਤਾ ਤਾਂ ਕਾਨੂੰਨ ਉਹਨਾਂ ਨੂੰ ਸਜ਼ਾ ਦੇਊਗਾ ਜੀ। ਤਾਂ ਜਿਹੜੇ ਸਾਡੇ ਐਮਸੀ ਭਰਾ ਨੇ, ਇਹਨਾਂ ਨੇ ਮੰਗ ਕੀਤੀ ਸੀ, ਇਹਦੇ ਵਿੱਚੋਂ ਤਕਰੀਬਨ ਤਕਰੀਬਨ ਅਕਾਲੀ ਦਲ ਦੇ ਵੀ ਨੇ ਜੀ ਔਰ ਇੱਕ ਦੋ ਕਾਂਗਰਸ ਚੋਂ ਕੱਢੇ ਹੋਏ ਨੇ ਜੀ, ਠੀਕ ਹੈ। ਉਹਨਾਂ ਦੇ ਸਾਰਿਆਂ ਦਾ ਲਿਖਤੀ ਰੂਪ ਦੇ ਵਿੱਚ ਆਇਆ ਸੀ ਵੀ ਤੁਸੀਂ ਇਹਨਾਂ ਦਾ ਅਸਤੀਫਾ ਲਓ, ਕਿਸਾਨਾਂ ਦੀ ਭਾਵਨਾ ਅਤੇ ਨਾਭਾ ਦੀ ਭਾਵਨਾ ਨੂੰ ਦੇਖਦੇ ਹੋਏ। ਅਸਤੀਫਾ ਮੇਰੇ ਕੋਲ ਆ, ਮੈਂ ਮੈਂ ਇਹ ਗੱਲ ਕਹੀ ਸੀ ਮੈਂ ਇਹ ਗੱਲ ਕਹੀ ਸੀ ਵੀ ਮੇਰੇ ਕੋਲ ਅਸਤੀਫਾ ਆ ਗਿਆ ਜੀ, ਮੇਰੇ ਕੋਲ ਉਹਨਾਂ ਦਾ ਅਸਤੀਫਾ ਆਲਰੇਡੀ ਹੈ, ਠੀਕ ਹੈ ਜੀ। ਅਤੇ ਉਹ ਕਹਿੰਦੇ ਵੀ ਜਾਂ ਅਸਤੀਫਾ ਲਓ ਜਾਂ ਫਿਰ ਜਿਹੜਾ ਜੀ ਇਹਨਾਂ ਨੂੰ ਜਿਹੜਾ ਸਾਡਾ ਅਸਤੀਫਾ ਜਿਹੜਾ ਉਹ ਮਨਜ਼ੂਰ ਕੀਤਾ ਜਾਵੇ। ਉਹਨਾਂ ਨੇ ਮੇਰੇ ਨਾਂ 'ਤੇ ਇਹ ਲਿਖ ਕੇ ਮੈਨੂੰ ਅੱਜ ਦੇ ਕੇ ਗਏ ਨੇ ਜੀ। ਅਤੇ ਮੈਂ ਉਹਨਾਂ ਨੂੰ ਸੁਜਾਤਾ ਚਾਵਲਾ ਅਤੇ ਪੰਕਜ ਹੋਰੀ ਵੱਖਰੀ ਤੌਰ 'ਤੇ ਗੱਲ ਕਰਨਗੇ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਇਹ ਗੱਲ ਹੋਈ ਤਾਂ ਅਸੀਂ ਉਹਨਾਂ ਨੂੰ ਛੁੱਟੀ 'ਤੇ ਭੇਜਤਾ ਸੀ ਔਰ ਉਹਨਾਂ ਦਾ ਉਸ ਤੋਂ ਬਾਅਦ ਅਸੀਂ ਅਸਤੀਫਾ ਜਿਹੜਾ ਲੈ ਲਿਆ ਸੀਗਾ ਉਹਨਾਂ ਦਾ, ਸੁਜਾਤਾ ਚਾਵਲਾ ਦਾ, ਠੀਕ ਹੈ ਜੀ।
ਇਹਨਾਂ ਅਸਤੀਫੇ ਮਨਜ਼ੂਰ ਕੀਤੇ ਜਾਣਗੇ?
ਕੀ ਜੀ? ਨਹੀਂ, ਇਹਨਾਂ ਨੇ ਵਿੱਚ ਲਿਖਿਆ ਨਾ ਜੀ ਵੀ ਜਾਂ ਤਾਂ ਅਸਤੀਫਾ ਲਓ, ਜੇ ਨਹੀਂ ਲੈਂਦੇ ਫਿਰ ਅਸੀਂ ਸਾਡਾ ਅਸਤੀਫਾ ਮਨਜ਼ੂਰ ਕੀਤਾ ਜਾਵੇ।
ਇਹਨਾਂ ਦੇ ਅਸਤੀਫੇ ਗਿਆਰਾਂ। ਬਾਰਾਂ ਕੌਂਸਲਰ ਨੇ ਇਹ ਗੱਲ ਲਿਖੀ ਹੈ ਵੀ ਜਾਂ ਤਾਂ ਸਾਡੇ ਅਸਤੀਫੇ ਮਨਜ਼ੂਰ ਕਰੋ ਜਾਂ ਸੁਜਾਤਾ ਚਾਵਲਾ ਦਾ ਅਸਤੀਫਾ ਲਓ।
ਗਿਆਰਾਂ ਕੌਂਸਲਰ, ਗਿਆਰਾਂ ਕੌਂਸਲਰ ਜੀ ਜਾਂ ਸੱਤ, ਹਾਂਜੀ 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 ਸੁਜਾਤਾ ਚਾਵਲਾ, ਮੈਂ ਸੁਜਾਤਾ ਚਾਵਲਾ ਦਾ ਮੇਰੇ ਕੋਲ ਆਲਰੇਡੀ ਅਸਤੀਫਾ ਜਿਹੜਾ ਜੀ ਉਹ ਆਇਆ ਹੋਇਆ, ਠੀਕ ਹੈ ਜੀ।
ਹੁਣ ਤੁਸੀਂ ਕੀ ਕਰਨ ਜਾ ਰਹੇ ਹੋ ਫਿਰ?
ਇਹ ਗੱਲ ਨਿਬੜੀ ਜੀ। ਅਸੀਂ ਫਿਰ ਨਗਰ ਕੌਂਸਲ ਚਲਾਉਣ ਲਈ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਮੈਡਮ ਜਿਹੜੇ ਨੇ ਸਾਨੀ ਸਾਹਿਬ, ਉਹਨਾਂ ਦੇ ਵਾਈਫ ਨੇ ਜਿਹੜੇ ਅਮਰਜੀਤ ਕੌਰ ਜੀ ਬੀਬੀ ਜੀ, ਉਹਨਾਂ ਨੂੰ ਅਸੀਂ ਜਿਹੜਾ ਜੀ ਕਾਰਜਕਾਰੀ ਪ੍ਰਧਾਨ ਅਸੀਂ ਉਹਨਾਂ ਨੂੰ ਲਾਤਾ ਸੀਗਾ, ਜਿਨ੍ਹਾਂ ਨੇ ਪਿਛਲੇ ਦੋ ਮਹੀਨੇ ਤੋਂ ਸੇਵਾ ਕਰ ਰਹੇ ਆ। ਅੱਜ ਅਸੀਂ ਕੀ ਕਰ ਰਹੇ ਹਾਂ ਕਿ ਉਹਨਾਂ ਨੂੰ ਅਸੀਂ ਕਿਹਾ ਸੀ ਵੀ ਤੁਹਾਡੀ ਸੇਵਾ ਦੋ ਮਹੀਨੇ ਦੀ ਪ੍ਰਵਾਨ ਹੋ ਗਈ ਅਤੇ ਹੁਣ ਅਸੀਂ ਜਿਹੜੇ ਆਪਣੇ ਖੰਨਾ ਸਾਹਿਬ ਨੇ, ਠੀਕ ਹੈ ਜੀ, ਅਮਨਦੀਪ ਸਿੰਘ ਖੰਨਾ, ਉਹਨਾਂ ਦੇ ਬੇਟੇ ਜਿਹੜੇ ਨੇ ਉਹਨਾਂ ਜਸਦੀਪ ਖੰਨਾ, ਉਹਨਾਂ ਨੂੰ ਅਸੀਂ, ਉਹ ਮੀਤ ਪ੍ਰਧਾਨ ਸੀਗੇ ਅਤੇ ਉਹਨਾਂ ਨੂੰ ਅਸੀਂ ਜਿਹੜਾ ਜੀ ਨਗਰ ਕੌਂਸਲ ਨਾਭਾ ਦਾ ਕੰਮ ਜਿਹੜਾ ਜੀ ਕਾਰਜਕਾਰੀ ਪ੍ਰਧਾਨ ਦੇ ਤੌਰ 'ਤੇ ਅੱਜ ਉਹਨਾਂ ਨੂੰ ਸੌਂਪ ਰਹੇ ਹਾਂ।
ਜਸਦੀਪ ਖੰਨਾ।
ਔਰ ਮੈਂ ਇੱਕ ਵਿਸ਼ਵਾਸ ਦਵਾਉਣਾ ਜੀ, ਕਿਉਂਕਿ ਟੈਂਡਰ ਲੱਗ ਰਹੇ ਨੇ, ਕੰਮ ਹੋਣ ਵਾਲੇ ਨੇ, ਇਲੈਕਸ਼ਨ ਸਾਰਿਆਂ ਦੇ ਅੱਗੇ ਖੜ੍ਹੀ ਆ ਅਤੇ ਕੋਈ ਪੱਖਪਾਤ ਨਹੀਂ ਹੈ, ਕੋਈ ਐਮ ਸੀ ਮੇਰੇ ਨਾਲ ਹੈ ਜਾਂ ਨਹੀਂ ਹੈ, ਮੇਰੇ ਮਨ 'ਚ ਕੋਈ ਇੱਦਾਂ ਦੀ ਕੋਈ ਵੈਰ ਵਿਰੋਧ ਨਹੀਂ ਹੈ ਕਿਸੇ ਖਿਲਾਫ ਅਤੇ ਸਾਰਿਆਂ ਦੇ ਕੰਮ ਜਿਹੜੇ ਆ ਜੀ, ਸਾਰਿਆਂ ਦੇ ਕੰਮ ਜਿਹੜੇ ਆ ਉਹ ਬਰਾਬਰ ਕੀਤੇ ਜਾਣਗੇ। ਬਾਕੀ ਜਿਹੜਾ ਅਸਤੀਫਾ ਮੈਨੂੰ ਦੇ ਕੇ ਗਏ ਨੇ ਉਹਨਾਂ ਦਾ ਇਹ ਸੀ ਵੀ ਜ਼ਿਆਦਾ ਅਸਤੀਫਾ ਲਓ, ਮੈਂ ਦੁਬਾਰਾ ਫਿਰ ਕਲੀਅਰ ਕਰ ਦੇਣਾ, ਉਹ ਅਸਤੀਫਾ ਆ ਗਿਆ ਜੀ, ਠੀਕ ਹੈ ਜੀ, ਵੀ ਜਾਂ ਫਿਰ
ਤੁਸੀਂ ਅੱਜ ਸੁਜਾਤਾ ਚਾਵਲਾ ਦਾ ਅਸਤੀਫਾ ਜਨਤਕ ਕਰੋਗੇ?
ਹਾਂ ਬਿਲਕੁਲ ਜੀ, ਬਿਲਕੁਲ ਜੀ ਜੀ।
ਮਨਜ਼ੂਰ ਹੋਊਗਾ ਜੀ ਫਿਰ ਉਹ ਅਸਤੀਫਾ ਜਿਹੜੇ ਦੇ ਕੇ ਗਏ ਨੇ, ਜਿਹੜੇ ਅਸਤੀਫਾ ਦੇ ਕੇ ਗਏ ਨੇ ਕਾਉਂਸਲਰ?
ਕੀ ਜੀ, ਕਿਵੇਂ ਜੀ? ਨਹੀਂ, ਇਹ ਤਾਂ ਗੌਰਮੈਂਟ ਦੀ ਦੇਖੋ ਰਾਜਨੀਤੀ ਦੇ ਵਿੱਚ ਕੀ ਹੁੰਦਾ ਜੀ, ਮੇਰੀ ਗੱਲ ਸੁਣੋ, ਮਤਲਬ ਮੈਂ ਹੁਣ ਮੈਂ ਮੈਨੂੰ ਵੀ ਸਾਢੇ ਤਿੰਨ ਸਾਲ ਹੋ ਗਏ ਐਮ ਐਲ ਏ ਬਣਿਆ ਨੂੰ, ਇਹਨਾਂ ਦੇ ਵਿੱਚੋਂ ਕਈ ਦੋ ਦੋ ਤਿੰਨ ਤਿੰਨ ਚਾਰ ਚਾਰ ਵਾਰ ਐਮ ਸੀ ਨੇ, ਕੌਂਸਲਰ ਨੇ, ਠੀਕ ਹੈ ਜੀ। ਉਹ ਆਪ ਦੀ ਸਕੀਮ ਲਾਉਣ ਨੂੰ ਕਹਿੰਦੇ ਸੀ ਵੀ ਸ਼ਾਇਦ ਅਸੀਂ ਆਪਾਂ ਅੰਦਰ ਖਾਤੇ ਕੋਈ ਪ੍ਰਧਾਨ ਬਣਾ ਲਾਂਗੇ, ਇੱਦਾਂ ਇੱਦਾਂ ਦਾ ਕੁਛ ਨਹੀਂ ਹੁੰਦਾ। ਜਦੋਂ ਤੱਕ ਸਰਕਾਰ ਜਿਹੜੀ ਹੈ ਨਾ ਜੀ, ਸਰਕਾਰ ਨੇ ਦੇਖਣੀ ਹੈ ਲੋਕਾਂ ਦੀ ਭਾਵਨਾ, ਸਰਕਾਰ ਨੇ ਦੇਖਣੀ ਹੈ, ਮੇਰੀ ਜ਼ਿੰਮੇਵਾਰੀ ਹੈ ਨਾਭਾ ਦੇ ਲੋਕਾਂ ਦੀ ਭਾਵਨਾ ਦੀ ਕਦਰ ਕਰਨਾ। ਅਸੀਂ ਦੇਖਣਾ ਕਿ ਲੋਕਾਂ ਦਾ ਕੰਮ ਕਿਵੇਂ ਅਸੀਂ ਬੈਸਟ ਕਰ ਸਕਦੇ ਹਾਂ, ਕਿਵੇਂ ਵਾਰਡਾਂ ਦੇ ਵਿੱਚ ਕੰਮ ਕਰਨਾ, ਉਹ ਸਾਰਾ ਉਹ ਉਹ ਦੇਖ ਕੇ ਅਸੀਂ ਆਪਣੀ ਰਣਨੀਤੀ ਮੁਤਾਬਕ ਕੰਮ ਕਰ ਰਹੇ ਹਾਂ ਜੀ। ਟੈਂਡਰ ਲੱਗ ਰਹੇ ਨੇ।